ਕੋਈ ਕਮਲ ਭਾਬੀ ਕੋ ਚੁੰਮਿਆਲੀ ਭਾਬੀ ਕੋਈ ਟੈਂਪੂ ਆਵਾਂ ਮਗਰ ਕੋਈ ਨਚਾਰਾਂ ਮਗਰ ਕੋਈ ਤਮਾਸ਼ੀਨਾ ਮਗਰ ਤੇ ਅਗਲੇ ਸੋਢੀ ਹਿੱਕ ਤੇ ਕੱਲ ਠੋਕ ਰਹੇ ਹਿੱਕ ਤੇ ਕੱਲ ਠੋਕ ਰਹੀ ਆ ਇਹ ਭਾਰਤ ਮਾਲਾ ਪ੍ਰੋਜੈਕਟ ਆ ਜੀ ਜਿਹੜਾ 60055 ਤੋਂ 60000 ਏਕੜ ਜਿਹੜੀਆਂ ਸਾਡੀਆਂ ਅਪਜਾਉ ਪੰਜਾਬ ਦੀਆਂ ਜ਼ਮੀਨਾਂ ਸੀ ਉਹ 55 ਤੋਂ 60000 ਏਕੜ ਆ ਸੋਰੇ ਰਕ ਚੁੱਕੀ ਇਹਦੇ ਵਿੱਚ ਸੜਕਾਂ ਦੇ ਵਿੱਚ ਤੇ ਨਵਾਂ ਨੋਟੀਫਿਕੇਸ਼ਨ ਜਾਰੀ ਹੋ ਗਿਆ ਪੰਜਾਬ ਧਿਆਨ ਦਿਓ ਪੰਜਾਬੀਓ ਨਵਾਂ ਨੋਟੀਫਿਕੇਸ਼ਨ ਜਾਰੀ ਹੋਇਆ ਵੀ ਇਹਨਾਂ ਸੜਕਾਂ ਦੇ ਨਾਲ-ਨਾਲ ਤੇ ਹੋਰ ਪੰਜਾਬ ਦੇ ਵਿੱਚ ਰੇਲ ਦੀਆਂ ਲੀਹਾਂ ਦਾ ਜਾਲ ਵਿਛਾਉਣਾ ਮੈਨੂੰ ਇਹ ਗੱਲ ਹੀ ਸਮਝ ਨਹੀਂ ਆਉਂਦੀ ਲੋਕ ਕਮਲੇ ਹੋਏ ਕਰਦੇ ਆ ਸਾਡਾ 50 ਲੱਖ ਰੇਟ ਹੋ ਗਿਆ 60 ਲੱਖ ਰੇਟ ਹੋ ਗਿਆ 200 ਰੁਪਿਆ ਦੇਣਗੇ ਭਾਵੇਂ 5 ਕਰੋੜ ਦੇਣ ਜਦੋਂ ਜ਼ਮੀਨ ਹੀ ਨਾ ਬਚੀ ਅਨਾਜ ਕਿੱਥੇ ਪੈਦਾ ਹੋਊਗਾ ਧਰਤੀ ਨਾ ਬਚੀ ਕੀ ਸੜਕਾਂ ਨੂੰ ਖਾਓਗੇ ਪੱਥਰਾਂ ਨੂੰ ਖਾਓਗੇ ਲੁੱਕ ਖਾਓਗੇ ਜਾਂ ਰੇਲ ਦੀਆਂ ਲੀਹਾਂ ਲੋਹਾ ਖਾਓਗੇ ਉਹ ਨਾਜ ਪੈਦਾ ਹੋਣ ਲਈ ਧਰਤੀ ਨੂੰ ਆ ਪੱਥਰਾਂ ਨਾਲ ਆ ਰੇਲ ਦੀਆਂ ਲੀਹਾਂ ਨਾਲ ਦੱਬਿਆ ਜਾ ਰਿਹਾ ਰੋਕਿਆ ਜਾ ਰਿਹਾ ਆਪਾਂ ਚੋਪਾਂ ਤਮਾਸ਼ੀਨ ਬਣੇ ਹੋਇਆ ਕਿ ਉਧਰੋਂ ਹੋ ਗਿਆ ਕੋਈ ਇਧਰੋਂ ਹੋ ਗਿਆ ਆ ਰੌਲਾ ਪੈ ਗਿਆ ਉਹ ਰੌਲਾ ਪੈ ਗਿਆ ਉਧਰੋਂ ਇਸ ਆੜ ਦੇ ਵਿੱਚ ਵੀ ਇਹਦਾ ਕਮਲੇ ਲੋਕ ਆ ਦੱਬੀ ਫਿਰਦੇ ਆ ਇਧਰਲੀ ਉਧਰਲੀਆਂ ਗੱਲਾਂ ਨੂੰ ਤੇ ਇਹ ਸੋਡਾ ਗੋਗਾ ਚੱਤ ਕਰੀ ਤੁਰੇ ਆਉਂਦੇ ਆ ਕਈ ਲੱਖ ਏਕੜ ਜਮੀਨ ਐਕਵਾਇਰ ਕਰਨੀਆਂ ਪੂਰੇ ਪੰਜਾਬ 'ਚ ਆ ਜਿਹੜੇ ਅਰਬਨ ਸਟੇਟਾ ਬਣਾਉ ਰਹੇ ਭਵੰਤ ਸਿਓਂ ਹਾਂ ਵੀ ਪੰਜਾਬੀਓ ਤੁਸੀਂ ਫਿਰਦੇ ਰਹੋ ਕੋਈ ਕਮਲ ਭਾਬੀ ਕੋ ਚੁੰਮਿਆ ਵਾਲੀ ਭਾਬੀ ਕੋਈ ਟੈਂਪੂ ਆਵਾਂ ਮਗਰ ਕੋਈ ਨਚਾਰਾਂ ਮਗਰ ਕੋਈ ਤਮਾਸ਼ੀਨਾ ਮਗਰ ਤੇ ਅਗਲੇ ਸੋਡੀ ਹਿੱਕ ਤੇ ਕਿਲ ਠੋਕ ਰਹੇ ਹਿੱਕ ਤੇ ਕਿਲ ਠੋਕ ਰਹੇ ਆ ਆ ਦਿਖਾ ਮੜਾ ਜਾ ਆ ਜਿਹੜਾ ਇਹ ਭਾਰਤ ਮਾਲਾ ਪ੍ਰੋਜੈਕਟ ਹੈ ਜੀ ਜਿਹੜਾ 60055 ਤੋਂ 60000 ਏਕੜ ਜਿਹੜੀਆਂ ਸਾਡੀਆਂ ਅਪਜਾਊ ਪੰਜਾਬ ਦੀਆਂ ਜ਼ਮੀਨਾਂ ਸੀ ਉਹ 55 ਤੋਂ 60000 ਏਕੜ ਆ ਸੋਨੇ ਰੁਕ ਚੁੱਕੀ ਹੈ ਇਹਦੇ ਵਿੱਚ ਸੜਕਾਂ ਦੇ ਵਿੱਚ ਤੇ ਨਵਾਂ ਨੋਟੀਫਿਕੇਸ਼ਨ ਜਾਰੀ ਹੋ ਗਿਆ ਪੰਜਾਬ ਦੇ ਧਿਆਨ ਦਿਓ ਪੰਜਾਬੀਓ ਨਵਾਂ ਨੋਟੀਫਿਕੇਸ਼ਨ ਜਾਰੀ ਹੋਇਆ ਵੀ ਇਹਨਾਂ ਸੜਕਾਂ ਦੇ ਨਾਲ-ਨਾਲ ਤੇ ਹੋਰ ਪੰਜਾਬ ਦੇ ਵਿੱਚ ਰੇਲ ਦੀਆਂ ਲੀਹਾਂ ਦਾ ਜਾਲ ਵਿਛਾਉਣਾ ਹੈ। ਕਈ ਹਜ਼ਾਰਾਂ ਏਕੜ ਪੈੜੀ ਸੋਡੀ ਉਹਦੇ ਚ ਰੁਕ ਜਾਣੀ ਹੈ। ਮੈਨੂੰ ਇਹ ਗੱਲ ਹੀ ਸਮਝ ਨਹੀਂ ਆਉਂਦੀ ਲੋਕ ਕਮਲੇ ਹੋਏ ਕਰਦੇ ਆ ਸਾਡਾ 50 ਲੱਖ ਰੇਟ ਹੋ ਗਿਆ 60 ਲੱਖ ਰੇਟ ਹੋ ਗਿਆ ਕਰੋੜ ਰੁਪਿਆ ਦੇਣਗੇ ਭਾਵੇਂ 5 ਕਰੋੜ ਦੇਣ। ਜਦੋਂ ਜ਼ਮੀਨ ਹੀ ਨਾ ਬਚੀ ਅਨਾਜ ਕਿੱਥੇ ਪੈਦਾ ਹੋਊਗਾ? ਧਰਤੀ ਨਾ ਬਚੀ ਕੀ ਸੜਕਾਂ ਨੂੰ ਖਾਓਗੇ? ਪੱਥਰਾਂ ਨੂੰ ਖਾਓਗੇ ਲੁੱਕ ਖਾਓਗੇ ਜਾਂ ਰੇਲ ਦੀਆਂ ਲੀਹਾਂ ਲੋਹਾ ਖਾਓਗੇ ਇਹਦਾ ਵਜੋਂ ਧਰਤੀ ਆ ਨਾਜ ਪਦਾ ਕਰਦੀ ਐ ਉਹ ਨਾਜ ਪਦਾ ਹੁਣ ਲਈ ਧਰਤੀ ਨੂੰ ਆ ਪੱਥਰਾਂ ਨਾਲ ਆ ਰੇਲ ਦੀਆਂ ਲੀਹਾਂ ਨਾਲ ਦੱਬਿਆ ਜਾ ਰਿਹਾ ਰੋਕਿਆ ਜਾ ਰਿਹਾ ਆਪਾਂ ਚੋਪਾਂ ਤਮਾਸ਼ੀਨ ਬਣੇ ਹੋਇਆ ਕੋਈ ਉਧਰ ਨੂੰ ਹੋ ਗਿਆ ਕੋਈ ਇਧਰ ਨੂੰ ਹੋ ਗਿਆ ਆ ਰੋਲਾ ਪੈ ਗਿਆ ਉਹ ਰੋਲਾ ਪੈ ਗਿਆ ਉਧਰੋਂ ਇਸ ਆੜ ਦੇ ਵਿੱਚ ਵੀ ਇਹਦਾ ਕਮਲੇ ਲੋਕ ਆ ਦੱਬੀ ਫਿਰਦੇ ਇਧਰ ਲਈ ਉਧਰ ਲਈਆਂ ਗੱਲਾਂ ਨੂੰ ਤੇ ਇਹ ਸੋਡਾ ਘੋਗਾ ਚਤ ਕਰੀ ਤੁਰੇ ਆਉਂਦੇ ਆ ਆ 24000 ਏਕੜ ਐਕਵਾਇਰ ਕਰਨੀਆਂ ਲੁਧਿਆਣਾ ਦੇ ਮੋਗਾ ਕਈ ਲੱਖ ਏਕੜ ਜ਼ਮੀਨ ਐਕਵਾਇਰ ਕਰਨੀਆਂ ਪੂਰੇ ਪੰਜਾਬ 'ਚ ਆ ਜਿਹੜੇ ਅਰਬਨ ਸਟੇਟਾ ਬਣਾਉ ਰਿਹਾ ਭਵੰਤ ਸਿਓ ਇਹ ਵੀ ਲੋਕ ਦੇ ਦੇਣਗੇ ਜ਼ਮੀਨਾਂ ਵੀ ਹਾਂ ਸਾਨੂੰ 50 50 ਲੱਖ ਮਿਲਦਾ ਕਿੱਲੇ ਦਾ ਸਾਨੂੰ ਕੋੜ ਰੁਪਇਆ ਮਿਲਦਾ ਕਿੱਲੇ ਦਾ ਮੈਨੂੰ ਇਹ ਗੱਲ ਦਾ ਜਵਾਬ ਦਿਓ ਯਾਰ ਭਾਵੇਂ 5 ਕਰੋੜ ਮਿਲ ਜੇ ਕਿੱਲੇ ਦਾ ਜੇ ਕਹਾ ਜ਼ਮੀਨ ਹੀ ਨਾ ਮਿਲੀ ਤੂੰ 5 ਕਰੋੜ ਦਾ ਕਰਾਉਂਗੇ ਕੀ ਕਿੱਥੇ ਲਾਉਂਗੇ ਕੋਈ ਕਾਰਖਾਨਾ ਖੋਲੋਗੇ ਐਡੀ ਸਾਡੀ ਹੋਏ ਨਹੀਂ ਵੀ ਕਾਰਖਾਨਾ ਖੋਲ੍ਹ ਕੇ ਕਾਰਖਾਨਾ ਖੋਲ੍ਹ ਵੀ ਲਿਆ ਗੱਲ ਖੰਨਾ ਫੇਲ ਹੋ ਗਿਆ ਫਿਰ ਕਿੱਥੇ ਜਾਓਗੇ ਸਮਝੋ ਯਾਰ ਗੱਲ ਨੂੰ ਸਮਝੋ ਮੈਂ ਕਹਨਾ ਚਾਹੇ 50 ਕਰੋੜ ਵੀ ਕੀਮਤ ਦੇਣ 100 ਕਰੋੜ ਵੀ ਦੇਣ ਧਰਤੀ ਦੀ ਬਾਈ ਕੋਈ ਕੀਮਤ ਨਹੀਂ ਆ ਪੈਸਾ ਨਹੀਂ ਖੜਨਾ ਸੋ ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਆ ਮੈਂ ਆਜੀ ਨੋਟੀਫਿਕੇਸ਼ਨ ਪੜ ਰਿਹਾ ਸੀਗਾ ਵੀ ਰੇਲ ਦੀਆਂ ਲੀਹਾਂ ਪੰਜਾਬ ਜਾਲ ਵਿਛਾਉਣਾ ਹੈ ਸੜਕਾਂ ਦੇ ਜਾਲ ਹੋਰ ਵਿਛਾਉਣੇ ਆ ਅਰਬ ਸਟੇਟਾਂ ਦੇ ਵਿੱਚ ਅੱਡ ਕਲੋਨੀਆਂ ਚੱਡ ਰੋਜ਼ ਇੱਕ ਪਿੰਡ ਦੇ ਵਿੱਚ ਜੇ ਪਰ ਐਵਰੇਜ ਕੱਢੀਏ 5 ਕਿੱਲੇ ਜ਼ਮੀਨ ਰੋਜ਼ ਵਿਕਦੀ ਆ ਥੋੜੀ 5 ਕਿੱਲੇ ਜ਼ਮੀਨ ਰੋਜ਼ ਵਿਕਦੀ ਆ ਆ ਰੁਕਦੀ ਆ ਇੱਕ ਪਿੰਡ ਦੀ 13000 ਪਿੰਡਾਂ 65000 ਕਿੱਲਾ ਦਾ ਸੋਡਾ ਇੱਕ ਸਾਲ ਦੇ ਵਿੱਚ ਐਂ ਹੀ ਰੁਕ ਜਾਂਦਾ ਇੱਕ ਸਾਲ ਦੇ ਵਿੱਚ ਆਪਾਂ ਵਜੇ ਐਵਰੇਜ ਕਿਹੜੇ ਰੋਜ਼ ਨਹੀਂ ਇੱਕ ਸਾਲ ਦੇ ਵਜੇ 5 ਕਿੱਲੇ ਆਪਾਂ ਦੇਖੇ 5 ਕਿੱਲੇ ਦੂਜੀ ਗੱਲ ਸੁਣ ਲਓ ਧਿਆਨ ਨਾਲ ਆਹਨ ਹੋਰ ਕਰਤੂਤ ਦੇਖੋ ਸਰਕਾਰਾਂ ਦੀ ਯਾਰ ਇੱਥੇ ਜਿਹੜੇ ਗੰਦ ਪਾ ਰਹੇ ਆ ਨਗੇਜ ਪਰੋਸ ਰਹੇ ਆ ਅਸਲੀਲਤਾ ਪਰੋਸ ਰਹੇ ਨੇ ਸਰਕਾਰ ਸਿਕਿਉਰਟੀਆਂ ਦੇ ਰਹੀ ਐ ਮੈਂ ਗੱਲ ਪਰਸੋਂ ਹੀ ਕਹਿ ਦਿੱਤੀ ਸੀਗੀ ਕਿ ਕੇ ਚੈਨਲ ਦੇ ਉੱਤੇ ਵੀ ਹੁਣ ਸਰਕਾਰ ਸਿਕਿਉਰਟੀਆਂ ਦੇਊਗੀ ਪੁਲਿਸ ਵਾਲਾ ਗਨਮੈਨ ਦਿੱਤੇ ਜਾਣਗੇ ਉਹ ਸਿਕਿਉਰਟੀਆਂ ਦੀ ਆੜ ਦੇ ਵਿੱਚ ਬਹੁਤ ਗੰਦ ਪਾਉਣਗੇ ਨੰਗੇ ਹੋ ਕੇ ਨੱਚਣਗੇ ਆ ਜਿਹੜੀ ਇੱਕ ਕੁੜੀ ਆ ਲੂਥਰਾ ਪਤਾ ਨਹੀਂ ਕੀ ਉਹਦਾ ਨਾਂ 6 ਗਨਮੈਨ ਉਹਦੇ ਲਾਤੇ ਅੱਗੇ 6 ਗਨਮੈਨ ਤੇ ਬੈਰੀਕੇਡ ਕਰਤੇ ਉਹਦੇ ਘਰ ਦੇ ਅੱਗੇ ਜਿਵੇਂ ਕੋਈ ਮੁੱਖ ਮੰਤਰੀ ਮੰਤਰੀ ਦਾ ਘਰ ਹੁੰਦਾ ਨਾ ਬੈਰੀਕੇਡਿੰਗ ਹੋਈ ਹੁੰਦੀ ਐ ਐ ਉਹਦੇ ਆਲੇ ਦੁਆਲੇ ਪੁਲਸ ਬਿਠਾਤੀ ਵੀਰ ਜਾਨ ਨੂੰ ਖਤਰਾ ਉਹਨੂੰ ਕਿਸੇ ਨੇ ਕੀ ਕਹਿਣਾ ਸਰਕਾਰ ਦਾ ਫਰਜ ਬਣਦਾ ਸੀ ਪ੍ਰਸ਼ਾਸਨ ਦਾ ਫਰਜ ਬਣਦਾ ਸੀ ਉਹਨੂੰ ਬੁਲਾਉਂਦੇ ਵੀ ਤੇਰਾ ਜਿਹੜਾ ਅਕਾਊਂਟ ਕੂਂਡਾ ਖਾਤਾ ਖੂਤਾ ਕਰ ਬੰਦ ਡਿਲੀਟ ਕਰ ਤੇਰਾ ਇੰਸਟਾਗ੍ਰam ਆ ਜੋ ਵੀ ਆ ਤੇ ਤੂੰ ਜਿੰਨੀਆਂ ਵੀਡੀਓ ਪਾਈਆਂ ਉਹ ਡਿਲੀਟ ਕਰ ਤੇ ਅੱਗੇ ਤੋਂ ਤੂੰ ਲਿਖ ਕੇ ਦੇ ਕੇ ਜਾ ਇੱਥੇ ਮੈਂ ਕੋਈ ਜਿਹੇ ਜਿਹੇ ਵੀਡੀਓ ਨਹੀਂ ਪਾਉਂਗੀ ਉਲਟਾ ਉਹਨੂੰ ਸ਼ਹਿ ਦੇਤੀ ਵੀ ਕੋਈ ਗੱਲ ਨਹੀਂ ਚੱਕ ਦੇ ਫੱਟੇ ਨੰਗੀਆਂ ਹੋ ਕੇ ਨੱਚੋ ਜੋ ਮਰਜੀ ਗੰਦ ਪਾਓ ਜੋ ਲਗੇ ਜ ਮਰਜੀ ਪਰੋਸੋ ਸਰਕਾਰ ਤੁਹਾਡੀ ਪਿੱਛੇ ਖੜੀ ਹੈ ਮੰਨ ਕੇ ਭਾਂਸਿਆ ਤੈਨੂੰ ਉਦਰਾ ਮਕਸਰ ਦੇ ਵਿੱਚ ਛਰੇ ਆਮ ਗੁੰਡਾ ਕਰਦੀ ਹੋਈ ਆਪਣੇ ਆਪ ਨੂੰ ਖੌਤੀ ਸਿਫਸਨ ਵਾਲੇ ਕਹਾਉਂਦੇ ਗੁੰਡਿਆਂ ਨੇ ਮੁੰਡਾ ਕੁੱਟਿਆ ਆ 10 ਦਿਨ ਹੋ ਗਏ ਕੱਟਣਾ ਹੋਈ ਨੂੰ ਹਰਜੇਸ਼ ਗਰਗ ਕੋਈ ਪ੍ਰਧਾਨ ਐ ਸਿਫਸਨ ਦਾ ਮਕਸਰ ਦਾ ਬੰਦਾ ਨਹੀਂ ਫੜਿਆ ਬੰਦਿਆਂ ਦੇ ਪਰਚਾ ਹੋਇਆ ਜਿਨ੍ਹਾਂ ਦੇ ਬੰਦੇ ਨਹੀਂ ਫੜੇ ਗਏ ਉਲਟੇ ਫੜ ਕੀ ਨੇ ਲੈ ਬੰਦੇ ਜਿਹੜੇ ਬੰਦੇ ਉੱਥੇ ਕੱਲ ਧਰਨਾ ਪ੍ਰਦਰਸ਼ਨ ਕਰ ਰਹੇ ਸੀ ਉਹ ਬੰਦੇ ਚੱਕਲੇ ਪੁਲਿਸ ਨੇ ਉਸ ਬੰਦੇ ਨੂੰ ਹਰਜੇਸ਼ ਗਰਗ ਨੂੰ ਵੀ ਸਿਕਿਉਰਿਟੀ ਮਿਲੀ ਹੋਈ ਐ ਤੇ ਉਹ ਕੋਈ ਇੱਥੋਂ ਦਾ ਪਤਾ ਨਹੀਂ ਕਿ ਰਵੀ ਕੁਮਾਰ ਆ ਕਿ ਰਵੀ ਖਾਨ ਆ ਉਹਨੂੰ ਸਕਿਉਰਟੀ ਦਿਵਾਉਣ ਦੇ ਲਈ ਉਥੇ ਧਰਨਾ ਲਾਇਆ ਹੋਇਆ ਸੀਗਾ ਦੇਖੋ ਹੱਦ ਹੋ ਗਈ ਆ ਜਿਹੜਾ ਤੇ ਗੁੰਡਾ ਕਰਦੀ ਕਰ ਰਿਹਾ ਨੰਗਾ ਨਾਚ ਰੱਖ ਰਿਹਾ ਨੱਚ ਰਿਹਾ ਅਸ਼ਲੀਲਤਾ ਫਲਾ ਰਿਹਾ ਉਹਨਾਂ ਨੂੰ ਸਕਿਉਰਟੀਆ ਦੇ ਕੇ ਪ੍ਰੋਟੈਕਟ ਕੀਤਾ ਜਾ ਰਿਹਾ ਜਿਹੜੇ ਵਿਰੋਧ ਕਰਦੇ ਆ ਰੌਲਾ ਪਾਉਂਦੇ ਆ ਚੱਕ ਕੇ ਜੇਲਾ ਸਿੱਟੇ ਜਾ ਰਹੇ ਆ ਜ ਉਹਨਾਂ ਦੀ ਆਵਾਜ਼ ਦੱਬੀ ਜਾ ਰਹੀ ਹੈ ਇਹ ਹਾਲਾਤ ਵਣੇ ਖੜੇ ਆ ਪੰਜਾਬ ਦੇ ਅਗਲੀ ਗੱਲ ਹੋਰ ਸੁਣ ਲਓ ਆ ਕਰਤੂਤ ਸੁਣ ਲਓ ਆ ਪੰਜਾਬ ਦੇ ਪੁੱਤ ਦੀ ਕਰਤੂਤ ਦਿਖਾ ਦੇ ਆ ਦੇਖੋ ਆ ਦੇਖ ਲਓ ਮਾੜਾ ਜਾਂ ਆਹ ਹਾਕ ਆਪਨਚਾਇਤ ਫੀਡਬੈਕ ਫਾਰਮ ਹੈ ਜੀ ਹਿੰਦੀ ਚ ਆਇਆ ਪਿੰਡਾਂ ਦੇ ਸਰਪੰਚਾਂ ਨੇ ਫਾਰਮ ਭਰ ਕੇ ਦੇਣੇ ਆ ਦੇਖ ਲੋ ਆ ਫਾਰਮ ਭਰਨੇ ਆ ਸਾਰੇ ਇਹ ਹਿੰਦੀ ਚ ਭੇਜੇ ਗਏ ਆ ਜੀ ਫਾਰਮ ਆ ਹਿੰਦੀ ਚ ਭੇਜੇ ਗਏ ਆ ਫਾਰਮ ਆ ਦੇਖ ਲੋ ਆ ਸਾਰੇ ਫਾਰਮ ਹਿੰਦੀ ਚ ਹੈ ਜੀ ਹਲਾ ਦੇਖੋ ਇਹਨਾਂ ਦੇ ਆਹੋ ਹਿੰਦੀ ਵਾਲਿਆਂ ਨੇ ਪੜ੍ਹਨੇ ਆ ਪੜ੍ਹਨੇ ਤਾਂ ਇਹ ਸਿਸ਼ੋਧਗੇ ਵਰਗਿਆਂ ਨੇ ਕੇਦਰੀਵਾਲ ਵਰਗਿਆਂ ਨੇ ਆ ਅਰਨੁ ਨਹਿਰ ਵਰਗਿਆਂ ਨੇ ਬੈਬਕ ਕੁਮਾਰ ਵਰਗਿਆਂ ਨੇ ਉਹ ਅੰਤਰੇ ਕੋਲੇ ਕਿਹੜਾ ਕੰਮ ਹੀ ਨਹੀਂ ਪਹੰਤਦਾ ਖੁੰਝੇ ਲਾਇਆ ਹੋਇਆ ਉਹਨਾਂ ਨੇ ਪੜਦੇ ਪਰ ਹਿੰਦੀ ਜੀ ਛਾਪਣਗੇ ਇਹਦਾ ਆ ਕੇ ਉੱਥੇ ਆਪਣੇ ਨਾਬੇ ਉਦਘਾਟਨ ਵੀ ਇੱਕ ਹਿੰਦੀ ਚ ਕਰ ਗਏ ਨਹੀਂ ਪੱਥਰ ਰੱਖ ਗਿਆ ਸੀਗਾ ਮੈਂ ਜਿਵੇਂ ਤੁਹਾਨੂੰ ਪਹਿਲਾਂ ਹੀ ਕਹਿ ਰਿਹਾ ਜ਼ਮੀਨਾਂ ਸੋਡੀਆਂ ਵੱਖ-ਵੱਖ ਤਰੀਕਿਆਂ ਨਾਲ ਰੋਕੀਆਂ ਜਾ ਰਹੀਆਂ ਤੁਹਾਡੀਆਂ ਨੌਕਰੀਆਂ ਤੇ ਉੱਤੇ ਗੈਰ ਪੰਜਾਬੀਆਂ ਦੇ ਕਬਜ਼ੇ ਆ ਸਹਿਕਾਰੀ ਖੰਡ ਮਿਲ ਦੇ ਵਿੱਚ 160 ਪੋਸਟਾਂ ਕੱਢੀਆਂ ਸਰਕਾਰ ਨੇ ਉਹਦੇ ਵਿੱਚੋਂ ਪਹਿਲਾਂ ਉਹਨਾਂ ਨੇ ਬਿਲਕੁਲ ਪੰਜਾਬੀ ਦੀ ਸ਼ਰਤ ਹੀ ਖਤਮ ਕਰਤੀ ਰੌਲਾ ਪਿਆ ਵਿਰੋਧ ਹੋਇਆ ਉਹ ਫੈਸਲਾ ਇੱਕ ਵਾਰੀ ਪਿੱਛੇ ਕਰ ਲਿਆ ਉਹਨਾਂ ਨੇ ਪਰ ਉਹਦੇ ਵਿੱਚ ਪਤਾ ਕੀ ਕੀਤਾ ਉਹਨਾਂ ਨੇ ਧਿਆਨ ਨਾਲ ਸੁਣ ਲਿਓ ਉਹਦੇ ਵਿੱਚ ਜਿਹੜਾ ਪੰਜਾਬੀ ਭਾਸ਼ਾ ਮਹਾਰਤਾਲਾ ਜਿਹੜਾ ਟੈਸਟ ਸੀਗਾ ਜੋ ਸਾਰੀਆਂ ਸਾਮੀਆਂ ਲਈ ਉਹ ਲੋੜੀਦਾ ਹੁੰਦਾ ਉਹ ਖਤਮ ਹੀ ਕਰਤਾ ਦੂਜੀ ਇਹਨਾਂ ਨੇ ਗੱਲ ਕੀ ਕੀਤੀ ਹੈ ਜਿਹੜਾ ਪ੍ਰੀਖਿਆ ਦਾ ਮਾਧਿਅਮ ਹੈ ਥੋੜੀਆਂ-ਮੋਟੀਆਂ ਪੋਸਟਾਂ ਨੂੰ ਛੱਡ ਕੇ ਬਾਕੀ ਸਾਰਾ ਅੰਗਰੇਜ਼ੀ ਚ ਕਰਤਾ ਪੰਜਾਬੀ ਦੇ ਵਿੱਚੋਂ ਚੱਕ ਹੀ ਦਿੱਤਾ ਪੰਜਾਬ ਪੁਲਿਸ ਦਾ ਠੇਕਾ TCS ਇੱਕ ਪ੍ਰਾਈਵੇਟ ਕੰਪਨੀ ਆ ਉਹਦੇ ਕੋਲ ਆ ਕੈਪਟਨ ਸਰਕਾਰ ਵੇਲੇ ਦਾ 5 ਸਾਲ ਦਾ ਠੇਕਾ ਪੂਰਾ ਵੀ ਹੋ ਗਿਆ ਪਰ ਇਹ ਸਰਕਾਰ ਨੇ ਉਹਦਾ ਠੇਕਾ ਹਾਲੇ ਖਤਮ ਨਹੀਂ ਕੀਤਾ ਕਿਉਂ ਬਈ ਪੰਜਾਬ ਕੋਲੇ ਕਿੰਨੇ ادارے ਆ ਜਿਹੜੇ ਇਹ ਭਰਤੀਆਂ ਕਰਾ ਸਕਦੇ ਆ ਪਰ TCS ਇੱਕ ਪ੍ਰਾਈਵੇਟ ਕੰਪਨੀ ਠੇਕਾ ਲਿੱਤਾ ਹੋਇਆ ਪੰਜਾਬ ਪੁਲਿਸ ਦੇ ਵਿੱਚ ਜਿਹੜੇ ਪੇਪਰ ਆ ਰਹੇ ਨੇ ਉਹਨਾਂ ਪੇਪਰਾਂ ਦੇ ਵਿੱਚ 10 ਨੰਬਰਾਂ ਦੀ ਪੰਜਾਬੀ ਆ ਤੁਸੀਂ ਹੋਰ ਦੇਖੋ 10 ਨੰਬਰ ਦੀ ਪੰਜਾਬੀ ਆ ਇਹਦੇ ਬਾਬਤ ਭਾਸ਼ਾ ਵਿਭਾਗ ਨੇ ਪੰਜਾਬ ਦੇ ਡੀਜੀਪੀ ਨੂੰ ਲਿਖਿਆ ਪਰ ਕੋਈ ਜਵਾਬ ਨਹੀਂ ਇਹਨਾਂ ਗੱਲਾਂ-ਵੱਤਾਂ ਦਾ 10 ਨੰਬਰ ਦੀ ਪੰਜਾਬੀ ਹੈ ਪੰਜਾਬੀ ਭਾਸ਼ਾ ਦਾ ਦਰਜਾ ਬੰਦੀ ਹੈ ਉਹ 10% ਹੈ ਤੁਸੀਂ ਦੇਖੋਗੇ ਹਰਿਆਣਾ ਵਿੱਚ 30% ਹੈ ਯੂਪੀ ਵਿੱਚ 40% ਹੈ ਮਹਾਰਾਸ਼ਟਰ ਵਿੱਚ 50% ਹੈ ਰਾਜਸਥਾਨ 60% ਹੈ ਇੱਥੇ 10% ਹੈ ਪੰਜਾਬ ਦੇ ਵਿੱਚ ਕਾਰਨ ਕਾਰਨ ਬਿਲਕੁਲ ਸਾਫ਼ ਹੈ ਕਿ ਸੋਡੀਆਂ ਨੌਕਰੀਆਂ ਤੇ ਗੈਰ ਪੰਜਾਬੀਆਂ ਦੇ ਕਬਜ਼ੇ ਕਿਵੇਂ ਕਰਾਉਣੇ ਆ ਸੋਡੀ ਧਰਤੀ ਦੀ ਤੇ ਗੈਰ ਪੰਜਾਬੀਆਂ ਦੇ ਕਬਜ਼ੇ ਕਿਵੇਂ ਕਰਾਉਣਾ ਡੈਮੋਗ੍ਰਾਫੀ ਪੰਜਾਬ ਦੀ ਕਿਵੇਂ ਬਦਲਨੀ ਹੈ ਇਹ ਸਾਰੀਆਂ ਸ਼ਾਸ਼ਾ ਹੋ ਰਹੀਆਂ ਇਹੀ ਕਲਪ ਤੇ ਆ ਰਹੇ ਆ ਮੈਂ ਫੇਰ ਕਹਿੰਦਾ ਤੁਸੀਂ ਫੇਰ ਉਹੀ ਲੁੱਚਪਣਿਆ ਮਗਰ ਤੁਰੇ ਫਿਰਦੇ ਹੋ ਤਮਾਸ਼ਵੀਨ ਬਣ ਕੇ ਨਜ਼ਾਰੇ ਲੈਨੇ ਹੋ ਸਵਾਦ ਲੈਨੇ ਹੋ ਆ ਕਹਾਣੀਆਂ ਹੋ ਰਹੀਆਂ ਇਹਨਾਂ ਨੂੰ ਸੁਣਨ ਨੂੰ ਕਿ ਤਿਆਰ ਨਹੀਂ ਇੱਥੇ ਮੈਂ ਕੋਈ ਹੋਰ ਟੈਂਪੂ ਦੀ ਗੱਲ ਕੀਤੀ ਹੁੰਦੀ ਮੈਂਡ ਵਰਗੇ ਦੀ ਕੋਈ ਹੋਰ ਕਿਸੇ ਅਗੇ ਜਿਹੜੀਆਂ ਨੰਗ ਪਾਉਂਦੀਆਂ ਤੇ ਗੰਦ ਇਹਨਾਂ ਦੀ ਗੱਲ ਕੀਤੀ ਉਹ ਠਾ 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 ਮੇਰੀ ਗੱਲ ਨੂੰ ਸਾਂਝਾ ਕਰਕੇ ਲੋਕਾਂ ਤੱਕ ਪਹੁੰਚਾਉਣਾ ਸੀ ਮੈਂ ਕੰਮ ਦੀਆਂ ਗੱਲਾਂ ਕੀਤੀਆਂ ਵੀ ਛੋਡਾ ਆਹ ਇੱਕ ਤੇ ਕੱਲ ਗੱਡਦਾ ਓਏ ਆ 50 60000 ਏਕੜ ਛੋਡੀ ਜ਼ਮੀਨ ਰੋਕ ਲਈ ਛੋਡੀ ਲੱਖਾਂ ਏਕੜ ਜ਼ਮੀਨ ਰੇਲ ਦੀਆਂ ਲੀਹਾਂ ਰੋਕਣ ਜਾ ਰਹੇ ਆ ਛੋਡੀਆਂ ਅਰਬਨ ਸਟੇਟਾਂ ਦੇ ਵਿੱਚ ਜ਼ਮੀਨ ਰੋਕਣ ਜਾ ਰਹੇ ਆ ਉੱਥੇ ਤੁਸੀਂ ਇਹ ਚੀਜ਼ਾਂ ਸਾਂਝੀਆਂ ਨਹੀਂ ਕਰੋਗੇ ਛੋਡੀਆਂ ਨੌਕਰੀਆਂ ਖੋਹ ਕੇ ਦੂਜਿਆਂ ਨੂੰ ਦਿੱਤੀਆਂ ਜਾ ਰਹੀਆਂ ਸਾਂਝਾ ਨਹੀਂ ਕਰੋਗੇ ਨਹੀਂ ਵਿਰੋਧ ਕਰੋਗੇ ਨਹੀਂ ਅੜਾ ਪਾਓਗੇ ਤੁਹਾਨੂੰ ਪਰਵਾਹ ਹੀ ਕੋਈ ਨਹੀਂ ਰੱਬ ਦਾ ਵਾਸਤਾ ਪੰਜਾਬੀਓ ਆਪਣੀਆਂ ਖੋਪੜ ਤੋਂ ਆਪਣੀਆਂ ਮਗਜ ਆਪਣੇ ਦਿਮਾਗ ਤੋਂ ਅਕਲ ਤੋਂ ਕੰਮ ਲਓ ਇਹ ਸ਼ਾਹੀਸ਼ਾ ਨੇ ਬਹੁਤ ਡੂੰਗੀਆਂ ਤੇ ਗਹਿਰੀਆਂ ਜਿਹੜੀਆਂ ਤੁਹਾਡੇ ਆਉਣ ਵਾਲੇ ਸਮੇਂ ਤੁਹਾਨੂੰ ਪਤਾ ਲੱਗਣਾ ਵੀ ਕਿਵੇਂ ਪੰਜਾਬ ਨੂੰ ਤਬਾਹ ਤੇ ਬਰਬਾਦ ਕਰ ਦਿੱਤਾ ਗਿਆ ਇਹ ਸਾਰੇ ਜਿੰਨੇ ਆ ਸੋਡੇ ਭਵੰਤ ਵਰਗੇ ਆ ਆ ਜਿੰਨੇ ਸੋਡੇ ਪਹਿਲਾਂ ਵਾਲੇ ਰਹੇ ਆ ਬਾਦਲ ਕੈਪਟਨ ਸਾਰੇ ਆ ਜਿੰਨੇ ਸੋਡੇ ਹੋਰ ਇਥੇ ਮਾਰਦੇ ਫਿਰਦੇ ਫੰਗ ਵੀ ਅਸੀਂ ਆ ਜਾਾਂਗੇ ਇਹ ਸਾਰੇ ਇੱਕ ਲਠੋਕ ਰਹੇ ਆ ਪੰਜਾਬ ਦੀ ਹਿੱਕ 'ਚ ਚੰਗੀ ਟਰਾਈ ਪੰਜਾਬ ਨੂੰ ਜਮਾ ਜਿਹੜਾ ਮਾੜਾ ਮੋਟਾ ਬੱਚਾ ਉਹ ਵੀ ਖਤਮ ਕਰ ਦਿਓ ਪਰ ਤੁਸੀਂ ਨਹੀਂ ਇਹਨਾਂ ਗੱਲਾਂ ਬੱਲ ਆਉਣਾ ਉਹ ਸਾਡਾ ਦਿਮਾਗ ਹੀ ਨਹੀਂ ਅਸੀਂ ਨੰਗੀਆਂ ਨੱਚਣ ਵਾਲੀਆਂ ਰੀਲਾਂ ਜਿਹੜੀਆਂ ਕੁੜੀਆਂ ਬਣਾਉਂਦੀਆਂ ਨੇ ਉਹਨਾਂ ਨੂੰ ਲੱਖਾਂ ਉਹਨਾਂ ਦੇ ਅਸੀਂ ਫਾਲੋਅਰ ਬਣਨਾ ਹੈ ਉਹਨਾਂ ਨੂੰ ਅਸੀਂ ਲੱਖਾਂ ਦੀ ਗਿਣਤੀ ਚ ਦੇਖਣਾ ਤੇ ਸੁਣਨਾ ਚੰਗੀ ਚੀਜ਼ ਕੋਈ ਸਾਡੇ ਕੰਮ ਦੀ ਗੱਲ ਕਰੇ ਸਾਡੀਆਂ ਨਸਲਾਂ ਦੀ ਗੱਲ ਕਰੇ ਸਾਡੀਆਂ ਫਸਲਾਂ ਦੀ ਗੱਲ ਕਰੇ ਸਾਡੀ ਜ਼ਮੀਨਾਂ ਧਰਤੀ ਦੀ ਗੱਲ ਕਰੇ ਸਾਡੇ ਹੋਰ ਇਹ ਧੱਕੇ ਦੀ ਸਾਡੇ ਜਿਹੜੇ ਖਿਲਾਫ ਦੀ ਗੱਲ ਕਰੇ ਅਸੀਂ ਉਹ ਨਹੀਂ ਸੁਣਨਾ ਸਾਡੀ ਕੋਈ ਬੋਲੀ ਦੀ ਗੱਲ ਕਰੇ ਅਸੀਂ ਨਹੀਂ ਸੁਣਨੀ ਇਤਿਹਾਸ ਦੀ ਗੱਲ ਕਰੇ ਅਸੀਂ ਨਹੀਂ ਸੁਣਨੀ ਅਸੀਂ ਸੁਣਨਾ ਤਾਂ ਗੰਦ ਸੁਣਨਾ ਏਸੇ ਕਰਕੇ ਮੈਂ ਪਹਿਲਾਂ ਵੀ ਕਿਹਾ ਸੀ ਕਿ ਕੌਣ ਉਹ ਲੋਕ ਨੇ ਲੱਖਾਂ ਦੀ ਗਿਣਤੀ ਦੇ ਵਿੱਚ ਇਹਨਾਂ ਗਾਂਦਾ ਗੰਦੀਆਂ ਲੁਚੀਆਂ ਵੀਡੀਓ ਨੂੰ ਜਿਹੜੇ ਸਾਂਝੇ ਕਰਦੇ ਆ ਅੱਗੇ ਧੱਕਦੇ ਆ ਸਮਾਜ ਚ ਵੀ ਇਹ ਲੈ ਦੇਖੋ ਕੋ ਕੌਣ ਲੋਕ ਨੇ ਉਹ ਬਲੇਤੋਂ ਆਏ ਹੋਏ ਲੋਕ ਨੇ ਉਹ ਗੋਰੇ ਨੇ ਉਹ ਕਾਲੇ ਨੇ ਉਹ ਸਾਡੇ ਹੀ ਲੋਕ ਨੇ ਚੰਗੀ ਗੱਲ ਨੂੰ ਨਹੀਂ ਧੱਕ ਕੇ ਹੀ ਪਹੁੰਚਾਉਣਾ ਵੀ ਕਰ ਕਰ ਪਹੁੰਚਾ ਦਿਆ ਗੱਲਾਂ ਨੂੰ ਅਪਚਾਦੋ ਇਹ ਗੱਲ ਤੇ ਲੜੋਂ ਕਿੰਨਾ ਗੱਲਾਂ ਖਤ ਵਿਰੋਧ ਕਰੋਗੇ ਇਕੱਠੇ ਹੋਵੋਗੇ ਮਤਲਬ ਹੀ ਨਹੀਂ ਖਤਮ ਹੋ ਚੁੱਕਿਆ ਤੁਹਾਡੇ ਲਈ ਆਪਣਾ ਢਿੱਡ ਦਾ ਤੁਹਾਡਾ ਰਹੇਗਾ ਢਿੱਡ ਦੇ ਸਕੇ ਰਹੇਗੇ ਤੁਹਾਡੇ ਲਈ ਧਰਤੀ ਪਾਣੀ ਤੁਹਾਡੇ 15 ਸਾਲ ਦੇ ਬੱਚਾ ਤੁਹਾਡੇ ਲਈ ਕੋਈ ਮਤਲਬ ਨਹੀਂ ਪਾਣੀ ਜ਼ਹਿਰ ਪਾਤੀ ਸਾਨੂੰ ਕੋਈ ਦੇਣਾ ਦੇਣਾ ਨਹੀਂ ਬੋਲੀ ਮਾਰੀ ਜਾ ਰਹੀ ਆ ਇਤਿਹਾਸਤਾ ਪਾਜੋ ਬਦਲੀ ਜਾਂਦੇ ਆ ਨਿਸ਼ਾਨੀਆਂ ਤੁਹਾਡੀਆਂ ਇਤਿਹਾਸੀਆਂ ਢਾਟ ਢੇੜੀ ਕਰਤੀਆਂ ਸਾਨੂੰ ਕੋਈ ਦੇਣਾ ਦੇਣਾ ਨਹੀਂ ਸਾਨੂੰ ਤਾਂ ਕਰਾ ਢਿੱਡ ਚਾਹੀਦਾ ਹੈ ਪੈਸਾ ਮਿਲ ਜੇ ਢਿੱਡ ਭਰ ਜੇ ਬਸ ਖਾਲ ਗਿਆ ਪੀ ਲਿਆ ਗੱਡੀ ਚੱਕੀ ਉਧਰ ਨੂੰ ਕਰ ਗਏਦ ਨੂੰ ਚੱਕ ਗਏ ਹੱਕ ਦੀ ਗੱਲ ਹੁੰਦੀ ਆ ਸੱਚ ਦੀ ਗੱਲ ਹੁੰਦੀ ਆ ਕੋਈ ਆ ਕੇ ਖੜਦਾ ਕੋਈ ਨਹੀਂ ਖੜਦਾ ਇੱਥੇ ਆ ਕੇ ਸਦਾ ਬਦਾਬਾਸਤਾ ਹਲੇ ਵੀ ਦੁੱਲੇ ਬੇਰਾ ਦਾ ਕੁਛ ਨਹੀਂ ਵਿਗੜਾ ਚੱਕ ਕੇ ਝੂਲੀ ਚ ਪਾ ਲੋ ਹਲੇ ਵੀ ਪੰਜਾਬ ਲਈ ਖੜਜੋ ਪੰਜਾਬ ਦੇ ਲੋਕੋ ਸੁਣੇ ਐਨੀ ਪੀਲਾ ਆ ਮੇਰੀ ਗੱਲਬਾਤ ਨੂੰ ਘਰ ਘਰ ਪਚਾ ਦਿਓ ਵੀ ਕਿਵੇਂ ਇਹ ਭਵੰਤ ਗਦਾਰ ਬਣ ਕੇ ਗਦਾਰੀ ਕਰ ਰਿਹਾ ਪੰਜਾਬ ਦੇ ਨਾਲ ਬਹੁਤ ਵੱਡੀ ਗਦਾਰੀ ਹੈ ਇਹ ਪੰਜਾਬ ਨਾਲ ਜੋ ਇਹ ਨੌਕਰੀਆਂ ਚ ਕਰ ਰਿਹਾ ਛੋੜੀਆਂ ਜ਼ਮੀਨਾਂ ਦੱਬਣ ਚ ਕਰ ਰਿਹਾ ਬਹੁ ਬਡੀ ਗਦਾਰੀ ਕਰ ਰਿਹਾ ਸੁਣ ਮੂੰਹ ਤੋੜ ਜਵਾਬ ਦਿਓ ਲੁਧਿਆਣੇ ਦੀਆਂ ਚੋਣਾਂ ਨੇ ਉੱਥੇ ਸਵਾਲ ਪੁੱਛੋ ਆ ਸਾਰੇ ਇਹਨਾਂ ਨੇ ਫਿਰਦੇ ਆ 90 92 ਜਿਹੜੇ ਆ ਗੂੰਗੇ ਜਿਹੜੇ ਇਹਨਾਂ ਨੇ ਬੋਲੇ ਆ ਘਰੂਤਰ ਇਹਨਾਂ ਦੇ ਫਿਰਦੇ ਆ ਉੱਥੇ ਐ ਵੋਟਾਂ ਮੰਗਦੇ ਹੱਥ ਬੰਨਦੇ ਫਿਰਦੇ ਆ ਘਰ ਘਰ ਉੱਥੇ ਘੇਰ ਕੇ ਸਵਾਲ ਪੁੱਛੋ ਜਿਹੜੀਆਂ ਗੱਲਾਂ ਸੀ ਕਰਦੇ ਆ ਵੀ ਆ ਤੁਸੀਂ ਪੰਜਾਬ ਨਾਲ ਕੀ ਕਰ ਰਹੇ ਹੋ